ਸਾਰਾ ਹੀ ਸਮਾਨ। ਕੀ ਹੋਇਆ ਦੱਸਿਓ ਨਾ, ਹੋਇਆ ਕੀ ਦੱਸੋ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ ਤੇ ਕੀ ਗੱਲਬਾਤ ਹੋਈ?
ਰਮੀ ਜੀ ਮੇਰਾ ਨਾਂ, ਤੇ 4:15 ਵਜੇ ਦੀ ਗੱਲ ਹੈਗੀ ਆ। ਗੱਡੀ ਬੜੀ ਸਪੀਡ 'ਚ ਆਈ, ਇਹਨੇ ਖੰਭਾ ਤੋੜਤਾ ਬੱਤੀ ਵਾਲਾ।
ਅੱਛਾ ਜੀ।
ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਵ ਕੁਸ਼ ਭਵਨ ਦੀ ਕੰਧ ਤੋੜਤੀ ਆ, ਆਹ ਗੇਟ ਤੋੜ ਦਿੱਤਾ ਜੇ, ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ।
ਕਾਰਨ ਪਤਾ ਲੱਗ ਚੁੱਕਿਆ ਜੀ, ਕਿੰਨੇ ਨੌਜਵਾਨ ਸੀਗਾ ਤੇ ਗੱਡੀ ਕਾਹਦੀ ਗੱਲੋਂ ਗੱਡੀ ਵਿੱਚ?
ਖੰਭਾ ਟੁੱਟਣ ਦੇ ਨਾਲ ਬੱਤੀ ਚਲ ਗਈ। ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ। ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ, ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ। ਤੇ ਦਿੱਲੀ ਨੰਬਰ ਦੀ ਗੱਡੀ ਜੇ, ਵਾਈਟ ਕਲਰ ਦੀ ਸਿਆਜ।
ਕਾਰਨ ਪਤਾ ਲੱਗਾ ਵੀ ਮੁੰਡੇ ਨਸ਼ੇ 'ਚ ਸੀ ਜਾਂ
ਉਹ ਕਿਸੇ ਦੇ ਮੱਥੇ ਨਹੀਂ ਲੱਗੇ, ਨਿਕਲ ਕੇ ਭੱਜ ਹੀ ਗਏ ਆ।
ਆਪਾਂ ਦੇ ਕੋਲੋਂ ਦੇ ਲੈਣੇ ਸੀ ਜਿੱਦਾਂ
ਇਹਦੇ ਖਿਲਾਫ ਕੰਪਲੇਂਟ ਕੀਤੀ ਹੈ?
ਹਾਂ ਹਾਂ, ਮੁੰਸ਼ੀ ਸਾਹਿਬ ਆਏ, ਫੋਟੋਆਂ ਖਿੱਚ ਕੇ ਲੈ ਕੇ ਗਏ ਆ।
ਅੱਛਾ।
ਡੀ ਡਿਵੀਜ਼ਨ ਵਾਲੇ।
ਕਿੰਨਾ ਕੁ ਨੁਕਸਾਨ ਹੋਇਆ ਮੰਦਰ ਦਾ?
ਮੰਦਰ ਦਾ ਇਹ ਤੁਸੀਂ ਕਿੰਨਾ ਕੁ ਕਹਿ ਸਕਦੇ ਆ ਆਪਾਂ, ਮੋਟਰ ਟੁੱਟ ਗਈ ਆ, ਪੈਪਾਂ ਪੂਪਾਂ ਟੁੱਟ ਗਈਆਂ, ਕੰਧ ਟੁੱਟ ਗਈ, ਗੇਟ ਟੁੱਟ ਗਿਆ ਵਾ।
ਹੋਰ ਗੇਟ ਟੁੱਟਾ ਜੀ।
ਉਹ 2-2.5 ਲੱਖ ਦਾ ਮੰਦਿਰ ਦਾ ਨੁਕਸਾਨ ਹੋ ਗਿਆ ਜੀ।
ਅੱਛਾ ਜੀ, ਤੇ ਨਾਲ ਜਾਨਵਰ ਵੀ ਮੌਤ ਹੋਈ ਹੈ?
ਹਾਂਜੀ, ਉਹ ਹੈਗੇ ਤਿੰਨ ਜਾਨਵਰ ਹੈਗੇ, ਉਹ ਵੀ ਮਰ।
ਤਿੰਨ ਜਾਨਵਰ।
ਇੱਕ ਗੱਡੀ ਥੱਲੇ ਚਾਰ ਹੈਗੇ ਜੀ।
ਇੱਕ ਗੱਡੀ ਥੱਲੇ ਚਾਰ ਹੈਗੇ ਜੀ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਸਾਡੇ ਮੰਦਿਰ ਦਾ ਜੋ ਹਰਜਾਨਾ ਦਿੱਤਾ ਜਾਵੇ, ਜਿੰਨਾ ਬੰਦੇ ਫੜੇ ਜਾਣ, ਕੀ ਗੱਲਬਾਤ ਹੈਗੀ, ਕੀ ਚੱਕਰ ਹੈਗਾ, ਉਹ ਪਤਾ ਲੱਗੇ ਤੇ ਜਿਹੜਾ ਮੰਦਿਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ।
ਬੰਦੇ ਫੜੇ ਜਾ। ਹਾਂਜੀ, ਬੰਦੇ ਫੜੇ ਆ। ਤਾਂ ਲੱਗਦਾ ਨਹੀਂ ਜੇ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਉਹ ਤੇ ਹੋ ਹੀ ਜਾਣਾ ਸੀ।
ਰਾਤੀ ਫੰਕਸ਼ਨ ਹੈਗਾ ਸੀ ਇੱਥੇ, ਫੰਕਸ਼ਨ ਹੀ ਰਾਤੀ।
ਰਾਤੀ ਫੰਕਸ਼ਨ ਹੀ ਆ, ਵੇਖੋ
ਰਾਤੀ ਫੰਕਸ਼ਨ ਹੈਗਾ ਸੀ।
ਫੰਕਸ਼ਨ ਹੈਗਾ ਇਹ, ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਚੁੱਕਾ ਹੈ, ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੋਈ, ਉੱਥੇ ਤੰਦੂਰ ਲੱਗਾ ਹੋਇਆ ਸੀ ਜੇ। ਤੰਦੂਰ ਲੱਗੇ ਸੀ, ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਇਹਨਾਂ ਨੇ ਉੱਪਰ।
ਐਕਸੀਡੈਂਟ ਹੋਇਆ ਸੀ।
ਇਹ ਸਵੇਰੇ ਮਾਰਨਿੰਗ 4 ਕੁ ਵਜੇ ਹੋਇਆ, ਸਾਡੇ ਥਾਣੇ ਦੀ ਬੈਕ ਸਾਈਡ ਆ।
ਜੀ।
ਗੱਡੀ ਸਿਆਜ ਆ, ਦਿੱਲੀ ਨੰਬਰ, ਜਿਹਦਾ ਓਨਰ ਫਰੀਦਕੋਟ ਦਾ।
ਜੀ।
ਇਹ ਇੱਕ ਹੋਟਲ 'ਚ ਠਹਿਰਿਆ ਸੀ, ਜਿਹੜਾ Golden Avenue next level hotel ਆ, ਉਹਦੇ ਵਿੱਚ ਠਹਿਰੇ ਸੀ। ਇਹ ਜਿਹੜੇ ਮੁੰਡੇ ਆ, ਹਰਸ਼ ਕੱਕੜ ਆ ਅਤੇ ਗੌਤਮ ਸ਼ਰਮਾ ਆ, ਇਹ ਉੱਥੇ ਮੈਨੇਜਰ ਦਾ ਅਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ।
ਜੀ। ਜੀ। ਜੀ।
ਇਹਨਾਂ ਨੇ ਉੱਥੋਂ ਗੱਡੀ ਇਹ ਲਈ ਆ ਅਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ, ਇਹਦਾ ਜਨਮ ਦਿਨ ਸੀ।
ਜੀ।
ਇਹਨਾਂ ਨੇ ਉੱਥੋਂ ਕੋਈ ਖਾਧਾ ਪੀਤਾ, ਪਾਰਟੀ ਪੁਰਟੀ ਕੀਤੀ ਅਤੇ ਉੱਥੋਂ ਗੱਡੀ ਇੱਧਰ ਲੈ ਆਏ, ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ।
ਜੀ।
ਅਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਟ ਸੀ, ਉਹ ਗੱਡੀ ਆਣ ਕੇ ਅਤੇ ਹਿੱਟ ਕਰ ਗਈ ਟਰਾਂਸਫਾਰਮ ਦੇ ਨਾਲ, ਤੋਂ ਪੋਲ ਟੁੱਟਣ ਕਰਕੇ ਅਤੇ ਉਹ ਟਰਾਂਸਫਾਰਮ ਇਹਨਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਅਤੇ ਗੱਡੀ ਟੋਟਲ ਲਾਸ ਹੋ ਗਈ।
ਜੀ।
ਬਾਕੀ ਵੈਰੀਫਾਈ ਕਰ ਰਹੇ ਹੋਰ ਵੀ।
ਸਰ, ਇਹ ਕੋਈ ਨੁਕਸਾਨ ਵੀ ਹੋਇਆ ਕੋਈ ਲਾਗੇ ਚਾਗੇ ਕਿਸੇ ਦਾ?
ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ, ਇੱਕ ਲਾਗੇ ਮੰਦਰ ਆ, ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ।
ਜੀ।
ਉਹ ਉੱਥੇ ਡੌਗ ਹੁੰਦੇ ਨੇ, ਕੁੱਤੇ ਹੁੰਦੇ ਨੇ ਰਹਿੰਦੇ ਪੱਕੇ, ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ, ਕਿਉਂਕਿ ਉਹ ਉੱਥੇ ਫਿਰਦੇ ਰਹਿੰਦੇ ਆ ਅਤੇ ਉਹ ਟਰਾਂਸਫਾਰਮ ਡਿੱਗਣ ਨਾਲ ਉਹ 'ਚ ਕਰੰਟ ਸੀ, ਉਹ ਉਹਨਾਂ ਨਾਲ ਲੱਗ ਕੇ ਉਹਨਾਂ ਦੀ ਡੈਥ ਹੋਈ।
ਸਰ, ਕਿੰਨੇ ਜਣੇ ਸੀ ਗੱਡੀ 'ਚ?
ਗੱਡੀ ਜਿੰਨਾ ਮੁਤਾਬਕ ਪੰਜ ਆ।
ਪੰਜ ਜਣੇ ਚਲਾ ਰਹੇ ਸੀ ਜਿਹੜੇ?
ਹਾਂ, ਪੰਜ ਜਣੇ।
ਤੇ
ਦੋ ਨਹੀਂ, ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ, ਤਿੰਨ ਅਜੇ ਹੋਰ ਲੈ ਕੇ ਆਉਣੇ, ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ।